ਹਾਂਜੀ ਦੋਸਤੋ, ਰਾਸ਼ੀ ਦੇ ਅਨੁਸਾਰ ਜਾਣਦੇ ਹਾਂ ਕਿ ਸਾਡਾ ਸਤੰਬਰ ਦਾ ਮਹੀਨਾ ਕਿੰਨਾ ਕੁ ਸੁਖੀ ਅਤੇ ਕਿੰਨਾ ਕੁ ਦੁਖੀ ਰਹੇਗਾ, ਕਿਉਂਕਿ ਦੋਸਤੋ ਜੋਤਿਸ਼ ਅਨੁਸਾਰ ਦੱਸਿਆ ਗਿਆ ਹੈ ਕਿ ਕੁਝ ਜਾਤਕਾਂ ਲਈ ਸਤੰਬਰ ਦਾ ਮਹੀਨਾ ਅਪਾਰ ਖੁਸ਼ੀਆਂ ਲੈ ਕੇ ਆਉਣ ਵਾਲਾ ਹੈ, ਜਿਸ ਨਾਲ ਉਹਨਾਂ ਦੇ ਘਰ ਵਿੱਚ ਧਨ ਸੰਪਤੀ ਦੀ ਕੋਈ ਵੀ ਕਮੀ ਨਹੀਂ ਰਹੇਗੀ ਅਤੇ ਉਹਨਾਂ ਦੀ ਆਰਥਿਕ ਤੰਗੀ ਹਮੇਸ਼ਾ ਲਈ ਦੂਰ ਹੋ ਜਾਵੇਗੀ। ਪਰ ਦੋਸਤੋ, ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਇਹ ਕਿਹੜੇ ਜਾਤਕ ਹਨ ਜਿਨ੍ਹਾਂ ਦਾ ਇਹ ਸਤੰਬਰ ਦਾ ਮਹੀਨਾ ਖੁਸ਼ੀਆਂ ਅਤੇ ਧਨ ਦੌਲਤ ਨਾਲ ਬਤੀਤ ਹੋਣ ਵਾਲਾ ਹੈ। ਪਰ ਦੋਸਤੋ, ਦੂਜੇ ਪਾਸੇ ਕੁਝ ਜਾਤਕ ਅਜਿਹੇ ਵੀ ਹਨ ਜਿਨ੍ਹਾਂ ਦਾ ਸਤੰਬਰ ਦਾ ਮਹੀਨਾ ਦੁੱਖਾਂ ਨਾਲ ਬਤੀਤ ਹੋਣ ਵਾਲਾ ਹੈ, ਜਿਨ੍ਹਾਂ ਦੇ ਘਰ ਵਿੱਚ ਸਤੰਬਰ ਦੇ ਮਹੀਨੇ ਵਿੱਚ ਗਰੀਬੀ ਪ੍ਰਵੇਸ਼ ਕਰ ਸਕਦੀ ਹੈ ਅਤੇ ਧਨ ਦੌਲਤ ਦੀ ਕਮੀ ਆ ਸਕਦੀ ਹੈ। ਇਹਨਾਂ ਜਾਤਕਾਂ ਨੂੰ ਦੁੱਖ ਕਸ਼ਟਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਪਰ ਜੇਕਰ ਇਹ ਜਾਤਕ ਚਾਹੁੰਦੇ ਹਨ ਕਿ ਅਸੀਂ ਵੀ ਆਪਣਾ ਸਤੰਬਰ ਦਾ ਮਹੀਨਾ ਖੁਸ਼ੀਆਂ ਅਤੇ ਧਨ ਦੌਲਤ ਨਾਲ ਬਤੀਤ ਕਰੀਏ, ਤਾਂ ਦੋਸਤੋ ਇਸ ਵੀਡੀਓ ਵਿੱਚ ਅਜਿਹੀਆਂ ਕੁਝ ਗੱਲਾਂ ਦੱਸਾਂਗੇ ਜਿਨ੍ਹਾਂ ਨਾਲ ਤੁਹਾਡਾ ਸਤੰਬਰ ਦਾ ਮਹੀਨਾ ਖੁਸ਼ੀਆਂ ਨਾਲ ਬਤੀਤ ਹੋ ਜਾਵੇਗਾ ਅਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਪਰ ਉਸ ਦੇ ਲਈ ਦੋਸਤੋ ਤੁਹਾਨੂੰ ਸਭ ਨੂੰ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਪਵੇਗਾ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦੇਖਣਾ ਹੋਵੇਗਾ ਕਿ ਜਿਹੜੀਆਂ ਰਾਸ਼ੀਆਂ ਬਾਰੇ ਅਸੀਂ ਦੱਸਣ ਜਾ ਰਹੇ ਹਾਂ ਉਹਨਾਂ ਦੇ ਵਿੱਚ ਕੀ ਤੁਹਾਡੀ ਰਾਸ਼ੀ ਵੀ ਸ਼ਾਮਲ ਹੈ। ਇਹ ਦੇਖਣ ਲਈ ਦੋਸਤੋ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ। ਹੋ ਸਕਦਾ ਹੈ ਕਿ ਜੇਕਰ ਤੁਹਾਡੀ ਰਾਸ਼ੀ ਇਹ ਵੀਡੀਓ ਵਿੱਚ ਸ਼ਾਮਲ ਹੁੰਦੀ ਹੈ ਤਾਂ ਹੋ ਸਕਦਾ ਹੈ ਤੁਹਾਡੀ ਬੰਦ ਕਿਸਮਤ ਦੇ ਤਾਲੇ ਖੁੱਲ੍ਹ ਜਾਣ। ਤਾਂ ਦੋਸਤੋ, ਉਸ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਹੈ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਅਸ਼ੀਰਵਾਦ ਤੁਹਾਡੇ ਤੇ ਹਮੇਸ਼ਾ ਬਣਿਆ ਹੀ ਰਹੇ, ਤਾਂ ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ ਜੀ ਅਤੇ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ ਜੀ। ਇਸ ਦੇ ਨਾਲ ਹੀ ਦੋਸਤੋ ਸਾਡੀ ਵੀਡੀਓ ਨੂੰ ਇੱਕ ਲਾਈਕ ਵੀ ਕਰਨਾ, ਕਿਉਂਕਿ ਤੁਹਾਡਾ ਇੱਕ ਲਾਈਕ ਸਾਡਾ ਅਗਲੀ ਵੀਡੀਓ ਬਣਾਉਣ ਦਾ ਉਤਸ਼ਾਹ ਵਧਾਉਂਦਾ ਹੈ। ਆਓ ਹੁਣ ਜ਼ਿਆਦਾ ਦੇਰੀ ਨਾ ਕਰਦੇ ਹੋਏ ਜਾਣਦੇ ਹਾਂ ਉਹ ਕਿਹੜੀਆਂ ਰਾਸ਼ੀਆਂ ਹਨ ਜਿਨ੍ਹਾਂ ਲਈ ਸਤੰਬਰ ਦਾ ਮਹੀਨਾ ਖੁਸ਼ੀਆਂ ਅਤੇ ਥੋੜ੍ਹੇ ਦੁੱਖ ਕਸ਼ਟ ਲੈ ਕੇ ਰਹਿਣ ਵਾਲਾ ਹੈ। ਨੰਬਰ ਇੱਕ, ਕੁੰਭ ਰਾਸ਼ੀ। ਇਹ ਰਾਸ਼ੀ ਵਾਲੇ ਜਾਤਕ ਆਪਣੇ ਟੀਚਿਆਂ ਪ੍ਰਤੀ ਬਹੁਤ ਹੀ ਜ਼ਿਆਦਾ ਵਫਾਦਾਰ ਹੁੰਦੇ ਹਨ। ਜਦੋਂ ਵੀ ਇਹ ਕੋਈ ਕੰਮ ਕਰਨ ਦਾ ਫੈਸਲਾ ਕਰ ਲੈਂਦੇ ਹਨ ਤਾਂ ਫਿਰ ਕਿਸੇ ਵੀ ਹਾਲਤ ਵਿੱਚ ਉਸ ਨੂੰ ਪੂਰਾ ਜ਼ਰੂਰ ਕਰਦੇ ਹਨ, ਚਾਹੇ ਫਿਰ ਇਹਨਾਂ ਨੂੰ ਕਿੰਨੀਆਂ ਵੀ ਮੁਸ਼ਕਲਾਂ ਦਾ ਸਾਹਮਣਾ ਕਿਉਂ ਨਾ ਕਰਨਾ ਪਵੇ, ਪਰ ਇਹ ਬਹੁਤ ਹੀ ਜ਼ਿਆਦਾ ਇਮਾਨਦਾਰ ਹੁੰਦੇ ਹਨ। ਇਹ ਕੁੰਭ ਰਾਸ਼ੀ ਵਾਲੇ ਜਾਤਕ ਹੋਰ ਰਾਸ਼ੀ ਵਾਲਿਆਂ ਦੇ ਮੁਕਾਬਲੇ ਬਹੁਤ ਹੀ ਜ਼ਿਆਦਾ ਮਿਹਨਤੀ ਅਤੇ ਹਿੰਮਤ ਵਾਲੇ ਹੁੰਦੇ ਹਨ। ਪਰ ਜੇਕਰ ਸਤੰਬਰ ਦੇ ਮਹੀਨੇ ਦੀ ਗੱਲ ਕਰੀਏ ਤਾਂ ਇਹਨਾਂ ਜਾਤਕਾਂ ਦਾ ਸਤੰਬਰ ਦਾ ਮਹੀਨਾ ਸ਼ਨੀ ਦੇਵ ਦੀ ਅਪਾਰ ਕਿਰਪਾ ਨਾਲ ਖੁਸ਼ੀਆਂ ਨਾਲ ਬਤੀਤ ਹੋਣ ਵਾਲਾ ਹੈ, ਕਿਉਂਕਿ ਇਹ ਲੋਕ ਬਹੁਤ ਸਮੇਂ ਤੋਂ ਸ਼ਨੀ ਦੇਵ ਦੇ ਨਾਮ ਤੇ ਦਾਨ ਪੁੰਨ ਅਤੇ ਸ਼ਨੀ ਦੇਵ ਦੀ ਪੂਰੀ ਲਗਨ ਦੇ ਨਾਲ ਪੂਜਾ ਕਰਦੇ ਆ ਰਹੇ ਹਨ, ਜਿਸ ਨਾਲ ਇਹਨਾਂ ਜਾਤਕਾਂ ਦੇ ਘਰ ਵਿੱਚ ਸਤੰਬਰ ਦੇ ਮਹੀਨੇ ਖੁਸ਼ੀਆਂ ਦਾ ਮਾਹੌਲ ਬਣਿਆ ਰਹੇਗਾ। ਜੇਕਰ ਇਹਨਾਂ ਦੇ ਬੱਚੇ ਥੋੜ੍ਹੀ ਮਿਹਨਤ ਕਰਦੇ ਹਨ ਤਾਂ ਸ਼ਨੀ ਦੇਵ ਦੀ ਕਿਰਪਾ ਨਾਲ ਇਹਨਾਂ ਨੂੰ ਚਾਰ ਗੁਣਾ ਦਾ ਜ਼ਿਆਦਾ ਫਲ ਪ੍ਰਾਪਤ ਹੋਣ ਵਾਲਾ ਹੈ। ਜੇਕਰ ਇਹ ਜਾਤਕ ਲੰਮੇ ਸਮੇਂ ਤੋਂ ਗਰੀਬੀ ਦਾ ਸਾਹਮਣਾ ਕਰਦੇ ਆ ਰਹੇ ਹਨ ਤਾਂ ਇਹਨਾਂ ਦਾ ਸਤੰਬਰ ਮਹੀਨਾ ਧਨ ਦੌਲਤ ਅਮੀਰੀ 'ਚ ਰਹਿਣ ਵਾਲਾ ਹੈ, ਕਿਉਂਕਿ ਇਸ ਮਹੀਨੇ ਵਿੱਚ ਇਹਨਾਂ ਨੂੰ ਧਨ ਦੌਲਤ ਦੀ ਕੋਈ ਵੀ ਕਮੀ ਮਹਿਸੂਸ ਨਹੀਂ ਹੋਵੇਗੀ। ਇਹਨਾਂ ਦਾ ਰੁਕਿਆ ਹੋਇਆ ਪੈਸਾ ਵਾਪਸ ਮਿਲਣਾ ਹੈ। ਜੇਕਰ ਕੋਈ ਇਹ ਨਵਾਂ ਕੰਮ ਸ਼ੁਰੂ ਕਰਦੇ ਹਨ ਤਾਂ ਉਸ ਵਿੱਚ ਵੱਡੀ ਸਫਲਤਾ ਪ੍ਰਾਪਤ ਹੋਵੇਗੀ ਅਤੇ ਉਸ ਕੰਮ ਵਿੱਚ ਸ਼ਨੀ ਦੇਵ ਦੀ ਅਪਾਰ ਕਿਰਪਾ ਇਹਨਾਂ ਤੇ ਬਣੀ ਰਹੇਗੀ, ਜਿਸ ਦੇ ਨਾਲ ਇਹਨਾਂ ਦਾ ਸਤੰਬਰ ਦਾ ਮਹੀਨਾ ਖੁਸ਼ੀਆਂ ਅਤੇ ਧਨ ਦੌਲਤ ਨਾਲ ਹੀ ਬਤੀਤ ਹੋਵੇਗਾ। ਨੰਬਰ ਦੋ, ਤੁਲਾ ਰਾਸ਼ੀ। ਇਹ ਰਾਸ਼ੀ ਵਾਲੇ ਜਾਤਕ ਬਹੁਤ ਹੀ ਜ਼ਿਆਦਾ ਗੁੱਸੇ ਵਾਲੇ ਹੁੰਦੇ ਹਨ, ਪਰ ਇਹ ਆਪਣੀ ਸੱਚੀ ਗੱਲ ਦੂਜੇ ਵਿਅਕਤੀ ਦੇ ਮੂੰਹ ਤੇ ਕਹਿ ਦਿੰਦੇ ਹਨ। ਇਹ ਕਦੇ ਵੀ ਕਿਸੇ ਦੀ ਪਰਵਾਹ ਨਹੀਂ ਕਰਦੇ, ਪਰ ਹਾਂ, ਇਹ ਦਿਲ ਦੇ ਸੱਚੇ ਹੁੰਦੇ ਹਨ, ਗਰੀਬ ਲੋਕਾਂ ਦੀ ਮਦਦ ਵੀ ਕਰਦੇ ਹਨ। ਪਰ ਦੋਸਤੋ, ਸਤੰਬਰ ਦਾ ਮਹੀਨਾ ਇਹਨਾਂ ਤੁਲਾ ਰਾਸ਼ੀ ਵਾਲਿਆਂ ਦਾ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਖੁਸ਼ੀਆਂ ਨਾਲ ਬਤੀਤ ਹੋਵੇਗਾ। ਜੇਕਰ ਇਹਨਾਂ ਜਾਤਕਾਂ ਦੇ ਸਤੰਬਰ ਦੇ ਮਹੀਨੇ ਵਿੱਚ ਕੰਮਾਂ ਕਾਰਾਂ ਵਿੱਚ ਰੁਕਾਵਟਾਂ ਆਉਂਦੀਆਂ ਹਨ ਤਾਂ ਇਹਨਾਂ ਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਇਹ ਸ਼ੁੱਕਰਵਾਰ ਦੇ ਵਰਤ ਮਾਤਾ ਲਕਸ਼ਮੀ ਜੀ ਦੇ ਰੱਖ ਸਕਦੇ ਹਨ, ਜਿਸ ਨਾਲ ਮਾਤਾ ਲਕਸ਼ਮੀ ਇਹਨਾਂ ਤੋਂ ਪ੍ਰਸੰਨ ਹੋ ਕੇ ਇਹਨਾਂ ਦੀਆਂ ਰਾਹ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਖਤਮ ਕਰ ਦੇਵੇਗੀ ਅਤੇ ਇਹਨਾਂ ਦੇ ਘਰ ਵਿੱਚ ਅਜਿਹਾ ਕਰਨ ਨਾਲ ਪੈਸਾ ਹੀ ਪੈਸਾ ਆ ਜਾਵੇਗਾ ਅਤੇ ਇਹਨਾਂ ਦਾ ਸਤੰਬਰ ਦਾ ਮਹੀਨਾ ਧਨ ਸੰਪਤੀ ਨਾਲ ਵਧੀਆ ਬਤੀਤ ਹੋਵੇਗਾ। ਜੇਕਰ ਕੋਈ ਵਿਅਕਤੀ ਇਹਨਾਂ ਦੇ ਘਰ ਵਿੱਚ ਕਾਫੀ ਸਮੇਂ ਤੋਂ ਬਿਮਾਰ ਪਿਆ ਹੈ ਤਾਂ ਉਹ ਲਕਸ਼ਮੀ ਮਾਤਾ ਦੀ ਕਿਰਪਾ ਨਾਲ ਸਤੰਬਰ ਦੇ ਮਹੀਨੇ ਵਿੱਚ ਪੂਰੀ ਤਰ੍ਹਾਂ ਠੀਕ ਹੋ ਜਾਵੇਗਾ। ਇਸ ਲਈ ਇਹਨਾਂ ਰਾਸ਼ੀ ਵਾਲਿਆਂ ਨੂੰ ਸਤੰਬਰ ਮਹੀਨੇ ਵਿੱਚ ਖੁਸ਼ੀਆਂ ਪ੍ਰਾਪਤ ਹੋਣ ਵਾਲੀਆਂ ਹਨ ਅਤੇ ਇਹਨਾਂ ਦੇ ਦੁੱਖ ਕਸ਼ਟ ਨਸ਼ਟ ਹੋਣਗੇ। ਪੈਸੇ ਦੀ ਚੱਲਤ ਤੋਂ ਬਚਾਅ ਬਣਿਆ ਰਹੇਗਾ। ਨੰਬਰ ਤਿੰਨ, ਬ੍ਰਿਸ਼ਚਿਕ ਰਾਸ਼ੀ ਵਾਲੇ, ਇਹ ਰਾਸ਼ੀ ਵਾਲੇ ਲੋਕ ਥੋੜ੍ਹੇ ਨਰਮ ਸੁਭਾਅ ਦੇ ਹੁੰਦੇ ਹਨ। ਇਹ ਕਦੇ ਵੀ ਕਿਸੇ ਦੀ ਕਹੀ ਗੱਲ ਦਾ ਗੁੱਸਾ ਨਹੀਂ ਕਰਦੇ। ਇਹ ਹਮੇਸ਼ਾ ਕਿਸੇ ਵੱਲੋਂ ਵੀ ਕਹੀ ਕਰੜੀ ਗੱਲ ਦਾ ਸਮੇਂ ਮੁਤਾਬਕ ਹੀ ਜਵਾਬ ਦੇ ਦਿੰਦੇ ਹਨ। ਪਰ ਸਤੰਬਰ ਦਾ ਮਹੀਨਾ ਇਹਨਾਂ ਜਾਤਕਾਂ ਦਾ ਥੋੜ੍ਹਾ ਦੁੱਖਾਂ ਨਾਲ ਬਤੀਤ ਹੋਣ ਵਾਲਾ ਹੈ। ਇਹਨਾਂ ਜਾਤਕਾਂ ਨੂੰ ਇਸ ਮਹੀਨੇ ਵਿੱਚ ਕੋਈ ਵੱਡੀ ਦੁਰਘਟਨਾ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇਸ ਲਈ ਇਸ ਮਹੀਨੇ ਯਾਤਰਾ ਤੋਂ ਤਥਾ ਬਾਹਰ ਜਾਣ ਤੋਂ ਸਖਤ ਮਨਾਹੀ ਕੀਤੀ ਜਾਂਦੀ ਹੈ ਤੇ ਇਹਨਾਂ ਦਾ ਕੋਈ ਪਰਿਵਾਰਕ ਮੈਂਬਰ ਬਿਮਾਰੀ ਨਾਲ ਪੀੜਤ ਹੋ ਸਕਦਾ ਹੈ। ਇਹਨਾਂ ਰਾਸ਼ੀ ਵਾਲੇ ਜਾਤਕਾਂ ਨੂੰ ਤਰੱਕੀ ਦੇ ਰਾਹ ਵਿੱਚ ਜ਼ਿਆਦਾ ਰੁਕਾਵਟਾਂ ਮਿਲਣ ਵਾਲੀਆਂ ਹਨ, ਪਰ ਇਹਨਾਂ ਨੂੰ ਜ਼ਿਆਦਾ ਘਬਰਾਉਣ ਦੀ ਕੋਈ ਲੋੜ ਨਹੀਂ। ਦੋਸਤੋ, ਜਿਵੇਂ ਹਰ ਸਮੱਸਿਆ ਦਾ ਹੱਲ ਵੀ ਹੁੰਦਾ ਹੈ ਕਿਸੇ ਵੀ ਤਰ੍ਹਾਂ। ਦੋਸਤੋ, ਜੇਕਰ ਤੁਸੀਂ ਸ਼ਨੀ ਦੇਵ ਦੇ ਨਾਮ ਦੇ ਸ਼ਨੀਵਾਰ ਵਾਲੇ ਦਿਨ ਕਾਲੇ ਰੰਗ ਦੇ ਕੱਪੜੇ ਜਾਂ ਕਾਲੇ ਰੰਗ ਦੀ ਜੁੱਤੀ ਗਰੀਬਾਂ ਵਿੱਚ ਦਾਨ ਕਰ ਦਿੰਦੇ ਹੋ ਤਾਂ ਸ਼ਨੀ ਦੇਵ ਤੁਹਾਡੇ ਤੋਂ ਪ੍ਰਸੰਨ ਹੋ ਕੇ ਹਰ ਇੱਕ ਦੁੱਖ ਸੰਕਟ ਨੂੰ ਕੱਟ ਦੇਣਗੇ ਅਤੇ ਤੁਹਾਡੇ ਘਰ ਵਿੱਚ ਕੋਈ ਵੀ ਪੀੜਤ ਵਿਅਕਤੀ ਹਮੇਸ਼ਾ ਲਈ ਠੀਕ ਹੋ ਜਾਵੇਗਾ। ਤੁਹਾਡੇ ਰਾਹ ਵਿੱਚ ਆਉਣ ਵਾਲੀਆਂ ਰੁਕਾਵਟਾਂ ਵੀ ਇਹ ਉਪਾਅ ਕਰਨ ਤੋਂ ਬਾਅਦ ਤੁਰੰਤ ਸਹੀ ਹੋ ਜਾਣਗੀਆਂ ਅਤੇ ਤੁਹਾਡੇ ਉੱਤੇ ਆਏ ਸੰਕਟ ਵੀ ਸਤੰਬਰ ਦੇ ਮਹੀਨੇ 'ਚ ਪੂਰੀ ਤਰ੍ਹਾਂ ਖਤਮ ਹੋ ਜਾਣਗੇ ਅਤੇ ਸ਼ਨੀ ਦੇਵ ਤੁਹਾਡੇ ਕੋਲੋਂ ਪ੍ਰਸੰਨ ਹੋ ਜਾਣਗੇ, ਜਿਸ ਨਾਲ ਤੁਸੀਂ ਆਪਣੀ ਜ਼ਿੰਦਗੀ ਖੁਸ਼ੀ ਨਾਲ ਬਤੀਤ ਕਰ ਸਕਦੇ ਹੋ। ਇੰਨਾ ਹੀ ਨਹੀਂ ਦੋਸਤੋ, ਜੇਕਰ ਤੁਸੀਂ ਸ਼ਨੀ ਦੇਵ ਦੇ ਨਾਮ ਉੱਤੇ ਇਹ ਸਭ ਕੁਝ ਕਰ ਦਿੰਦੇ ਹੋ ਤਾਂ ਤੁਹਾਨੂੰ ਕਾਮਯਾਬੀ ਪਾਉਣ ਤੋਂ ਵੀ ਕੋਈ ਨਹੀਂ ਰੋਕ ਸਕਦਾ। ਬਾਕੀ ਇਹ ਰਾਸ਼ੀ ਮੁਤਾਬਕ ਜਾਣਕਾਰੀ ਤੇ ਉਪਾਅ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਗਈ ਹੈ। ਅਸੀਂ ਇਸ ਬਾਰੇ ਕੋਈ ਦਾਅਵਾ ਨਹੀਂ ਕਰਦੇ, ਕਿਉਂਕਿ ਕਰਨ ਕਰਾਉਣ ਵਾਲਾ ਤਾਂ ਇੱਕ ਭਗਵਾਨ ਹੀ ਹੈ। ਜੋ ਉਸ ਨੂੰ ਮਨਜ਼ੂਰ ਹੁੰਦਾ ਹੈ ਉਹੀ ਹੁੰਦਾ ਹੈ। ਸੋ ਦੋਸਤੋ, ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।